ਕ੍ਰਿਪਾਲ ਜੀ ਸਤਿ ਸ੍ਰੀ ਅਕਾਲ ਅੱਛਾ ਸਤਿ ਸ੍ਰੀ ਅਕਾਲ ਫਾਇਨੈਂਸ ਸਕੱਤਰ ਜੀ ਕੀ ਹਾਲ ਚਾਲ ਹੈ ਤੁਹਾਡਾ ਮਾਨਯੋਗ ਅਧਿਪਤਰੀ ਜੀ ਕਿਰਪਾ ਸ਼ੁਕਰਾਨੀ ਤੇ ਬੜੀ ਵੱਡੀ ਸੇਵਾ ਤੁਸੀਂ ਕਮਾਲ ਕਰਤੀ ਜੀ ਪਿਆਰ ਮੁਹੱਬਤ ਬੜੀ ਜਿਹੜੀ ਕਿਸ਼ਤੀ ਬਣਾਈ ਕਮਾਲ ਹੈ ਜੀ ਮਾਨਯੋਗ ਇਹਦਾ ਇਹਦਾ ਕਿਸੇ ਪੇਪਰ ਕ੍ਰਿਪਾਲ ਜੀ ਪਰਤਪਾਲ ਜੀ ਇਹਦਾ ਕੋਈ ਕਿਸੇ ਕਰੰਸੀ ਚ ਮੁੱਲ ਨਹੀਂ ਪੈ ਸਕਦਾ। ਹਾਂ ਜੀ 3 ਗਈ ਤਾਂ ਉਹ ਜੀ ਕੋਟ। ਔਰ ਸੌ ਸੌ ਦੇ ਕਰੀਬ ਤੁਸੀਂ ਬਣਾਤੀਆਂ ਔਰ ਕਿੰਦੀ ਵੱਡੀ ਸੇਵਾ ਤੁਸੀਂ ਹਾਂ ਜੀ ਹਾਂ ਜੀ ਸੌ ਬਣਾ ਲਿਆ ਜੀ ਨਾ। ਜੀ ਤੇ ਗੁਰੂ ਮਹਾਰਾਜ ਨੇ ਪਹਿਲਾਂ ਕਿਰਪਾ ਹੀ ਕੀਤੀ ਹੋਈ ਹੈ ਬਧੇਰੀ ਤੇ ਉਹਦੇ ਚੋਂ ਤੁਸੀਂ ਜਿਹੜਾ ਦਸਬੰਦ ਕੱਢਿਆ ਇਹ ਇਹ ਆਲਾ ਨਹੀਂ ਜਾਂਦਾ ਜੀ ਇਹ ਇਹ ਪੁੰਨ ਜਿਹੜਾ ਕਿ ਤੁਹਾਨੂੰ ਹੋਰ ਉੱਚਾ ਲੈ ਕੇ ਜਾਊਗਾ ਪ੍ਰਤਪਾਲ ਜੀ ਹਾਂ ਜੀ ਤੇ ਮੈਨੂੰ ਮੈਨੂੰ ਬਹੁਤ ਚੰਗਾ ਲੱਗਿਆ ਕਿ ਕਿਸ ਤਰ੍ਹਾਂ ਦੇ ਲੋਕ ਵੀ ਇੱਥੇ ਇਸ ਧਰਤੀ ਤੇ ਰਹਿੰਦੇ ਨੇ ਕਿ ਆਪਣਾ ਕੰਮ ਛੱਡ ਕੇ ਤੇ ਲੋਕਾਂ ਦੇ ਕੰਮਾਂ 'ਚ ਲੋਕਾਂ ਦੀ ਸੇਵਾ 'ਚ ਲੱਗ ਗਏ ਤੇ ਹਾਲਾਂਕਿ ਤੁਸੀਂ ਕਿਸ਼ਤੀਆਂ ਬਣਾਉਂਦੇ ਨਹੀਂ ਸੀ ਤੁਸੀਂ ਕੰਪਿਊਟਰ ਤੋਂ ਡਿਜ਼ਾਈਨ ਬਣਾ ਰਹੇ ਮੈਂ ਸਾਰੀ ਸਟੋਰੀ ਤੁਹਾਡੀ ਪੜੀ ਹੈ ਸਾਰੀ ਮੈਂ ਰਵੀਸ਼ ਕੁਮਾਰ ਉਹਨਾਂ ਨੇ ਵੀ ਕੀਤੀ ਹੈ ਮੈਂ ਉਹ ਵੀ ਸੁਣ ਦਿੱਖਿਆ ਜੀ ਤੇ ਦੰਦੇ ਦਾ ਨਾਮ ਵੀ ਕੋਮਤ ਬੰਨ ਕਰਵਾ ਲਈ ਹਾਂ ਤੇ ਤੁਸੀਂ ਸਾਰਾ ਆਪਣਾ ਜਿਹੜਾ ਜਿੰਨਾ ਵੀ ਤੁਹਾਡਾ ਅਮਲਾ ਤੁਹਾਡਾ ਜਿੰਨਾ ਤੁਹਾਡਾ ਮਸ਼ੀਨਾਂ ਸਾਰੀਆਂ ਇੱਕ ਇੱਕ ਕ੍ਰਿਸਟੀਆਂ ਵੀ ਲਾਤੀਆਂ ਔਰ ਜਿਹੜਾ ਤੁਸੀਂ ਨਾਮ ਰੱਖਿਆ ਬਹੁਤ ਵਧੀਆ ਆ ਜੀ ਇਹ ਨਹੀਂ ਚਾਹੀਦਾ ਜੀ ਸਾਹਮਣੂ ਜੀ ਜੀ ਨਹੀਂ ਨਹੀਂ ਦੇਖੋ ਸੰਕਟ ਆ ਗਿਆ ਲੋਕ ਕੁਦਰਤ ਦੀ ਮਾਰ ਆ ਕੁਦਰਤ ਅੱਗੇ ਕੋਈ ਜ਼ੋਰ ਨਹੀਂ ਪਰ ਮਤਲਬ ਜਦੋਂ ਇਹੋ ਜਿਹੇ ਲੋਕ ਧਰਤੀ ਤੇ ਰਹਿੰਦੇ ਨੇ ਤਾਂ ਫਿਰ ਕਿਸੇ ਨਾ ਕਿਸੇ ਤੀ ਰੂਪ ਦੇ ਵਿੱਚ ਰੱਬ ਰਹਿੰਦਾ ਹੀ ਹੈ ਇੱਥੇ ਰਹਿੰਦਾ ਉਹ ਆਪ ਤਾਂ ਆਉਂਦਾ ਨਹੀਂ ਕਿਸੇ ਨਾ ਕਿਸੇ ਰੂਪ ਚ ਫਿਰਦਾ ਹੁੰਦਾ ਹੈ ਕਿਹਾਂ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਸੋ ਆ ਜਿਹੜਾ ਤੁਸੀਂ ਸੇਵਾ ਕੀਤੀ ਐ ਔਰ ਤੁਸੀਂ ਕਹੇ ਜੇ ਹੋਰ ਬਣਵਾਨੀਆਂ ਹੋਰ ਬਣਵਾ ਲਿਓ ਔਰ ਜੇ ਕਿਸੇ ਹੋਰ ਨੇ ਬਣਾਉਣੀਆਂ ਮੇਰੇ ਕੋਲੇ ਕੋਈ ਇਹਦਾ ਕਾਪੀਰਾਈਟ ਨਹੀਂ ਹੈਗਾ ਤੁਸੀਂ ਬਣਾ ਦਿਓ ਸੋ ਇਹ ਬਹੁਤ ਵੱਡੀ ਸੇਵਾ ਜੀ ਇਹ ਬਹੁਤ ਤੇਰੀ ਚਰਚਾ ਹੋਈ ਐ ਜੀ ਆਦਾ ਮਕਸਦ ਇਹ ਸੀਗਾ ਕਿ ਪੰਜਾਬ ਦੀ ਬਾਕੀ ਇੰਡਸਟਰੀ ਵੀ ਜਾ ਕੇ ਹਮ ਯਾਰੀ ਦੇ 10-10 ਤੋਂ ਇਸ਼ਟੀਆਂ ਤੋਂ ਹਲਾਤ ਘਟੇ ਜਾਣ ਕਿ ਇਸੇ ਤਰ੍ਹਾਂ ਦੇ ਪਰਸਾਏ ਕਿਸੀ ਮੇਰੇ ਪ੍ਰਿੰਸ ਜੀ ਆਉਂਦੇ ਹੁੰਦੇ ਨਹੀਂ ਚਲੋ ਇਸ ਵਾਰ ਹਿਸਟਰੀ ਦੇ ਵਿੱਚ ਸਭ ਤੋਂ ਵੱਧ ਪਾਣੀ ਆਇਆ ਅਗਲੀ ਵਾਰ ਤੋਂ ਆਪਾਂ ਜਿਹੜਾ ਉਹ ਪਹਿਲੇ ਹੀ ਪ੍ਰਬੰਧ ਦੇ ਇਹੋ ਜਿਹਾ ਕਰਕੇ ਰੱਖਾਂਗੇ ਕਿ ਇੱਕ ਵੀ ਬੰਦੇ ਨੂੰ ਮਤਲਬ ਕੋਈ ਚੁੱਲਾ ਨਾ 부ਜੇ ਕੋਈ ਬਾਹਰ ਨਾ ਸੋਵੇ ਕੋਈ ਪਾਣੀ ਕੋਈ ਕਰੰਟ ਨਾ ਲੱਗੇ ਕੋਈ ਜਾਂ ਉਹਨਾਂ ਦੇ ਪਸ਼ੂ ਜਾਂ ਉਹਨਾਂ ਦੇ ਜਿਹੜੇ ਰੱਖੇ ਨੇ ਗੰਗਰ ਜਿਨ੍ਹਾਂ ਕਰਕੇ ਕੋਈ ਕੋਈ ਦੁੱਧ ਵੇਚ ਕੇ ਗੁਜ਼ਾਰਾ ਕਰਦਾ ਹੈ ਕੋਈ ਮੱਜਾਂ ਦਾ ਕੰਮ ਕਰਦਾ ਹੈ ਸੋ ਪਰ ਤੁਸੀਂ ਜਿਹੜਾ ਜਿਹੜਾ ਤੁਸੀਂ ਸੇਵਾ ਆਪ ਹੀ ਲੈ ਲਈ ਜਿਹੜੀ ਉਹ ਅਸਲ 'ਚ ਆਪ ਨਹੀਂ ਲਈ ਪ੍ਰਮਾਤਮਾ ਨੇ ਤੁਹਾਨੂੰ ਬਲ ਬਖਸ਼ਿਆ ਵੀ ਭਾਈ ਸੇਵਾ ਦਾ ਥੋ ਆ ਲੈਣੀ ਹੈ ਪ੍ਰਤਪਾਲ ਸਿਆ ਸੋ ਮੈਨੂੰ ਬਹੁਤ ਖੁਸ਼ੀ ਹੋਈ ਜੀ ਕਿ ਪੰਜਾਬ ਦੀ ਧਰਤੀ ਤੇ ਅਜੇ ਲੋਕ ਹੈਗੇ ਨੇ ਮਨਸਜੀਤ ਜੀ ਇਹ ਜੋ ਮਾਚਾਰੀ ਉਹ ਕਾਲੀ ਕਰੇ ਕਰ ਲੈਣਾ ਜੀ ਬਸ ਮੈਂ ਰਤਨੈ ਸ਼ੋਭਾ ਤੇ ਜੀਸੀ ਜੱਤੀ ਦੀ ਸ਼ੋਭਾ ਕਰਨ ਮੈਂ ਮੈਂ ਆਉਂਗਾ ਬਸ ਇੱਕ ਕਦੇ ਦਿਨ ਚ ਮੈਨੂੰ ਜਿਹੜਾ ਛੁੱਟੀ ਮਿਲ ਜੂਗੀ ਮੈਂ ਹਸਤਾਲ ਚ ਹੀ ਬੋਲ ਰਿਹਾ ਤੇ ਮੈਂ ਮਿਲ ਕੇ ਵੀ ਜਾਉਂਗਾ ਤੁਹਾਨੂੰ ਦੇਖੋ ਕੁਦਰਤ ਕੀ ਗੱਲ ਕਰਦੀ ਹੈ ਕਿ ਉਸ ਤੋਂ ਪਹਿਲਾਂ ਮੈਂ ਵੀ ਨਹੀਂ ਜਾਣਦਾ ਸੀ ਤੁਹਾਨੂੰ ਵੀ ਕੀ ਕੰਮ ਕਰਦੇ ਹੋ ਹੁਣ ਹੁਣ ਸਾਰੀ ਦੁਨੀਆ ਜਾਣਦੀ ਹੈ ਵੀ ਪ੍ਰਤਪਾਲ ਸਿੰਘ ਹੰਸਪਾਲ ਕੀ ਕਰਦਾ ਅਰੇ ਜੀ ਇੰਨਾ ਪਾਤ ਜੀ ਸ਼ੁਕਰ ਕਰਦਾ ਜਾਏਗਾ ਇਸੀ ਬਸ ਜੀ ਬਸ ਬਸ ਕਰੇ ਜੀ ਮੈਂ ਜਾਨੀ ਵਿੱਚ ਖਬਰ ਕਰ ਰਹੇ ਨਹੀਂ ਨਹੀਂ ਬਹੁਤ ਚੰਗਾ ਲੱਗਿਆ ਪ੍ਰਤਪਾਲ ਜੀ ਮੈਂ ਮਿਲ ਕੇ ਜਾਊਗਾ ਤੁਹਾਨੂੰ ਅਪਾ ਜੀ ਮਾਰੇ ਜੀ ਆ ਰੋ ਜੀ ਆ ਰੋ ਜੀ ਜਰੂਰ ਆਉਣਾ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ